Nabha ਦੀ ਸਬ ਤਹਿਸੀਲ ਭਾਦਸੋਂ ਦੇ ਗਿਆਰਾਂ ਵਾਰਡਾਂ ਤੇ Nagar panchayat ਚੋਣਾਂ ਨੂੰ ਲੈ ਕੇ Voting ਦਾ ਕੰਮ ਸਵੇਰੇ ਸੱਤ ਵਜੇ ਸ਼ੁਰੂ ਹੋਇਆ। Voting ਨੂੰ ਲੈ ਕੇ ਵੋਟਰਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਠੰਡ ਦੇ ਬਾਵਜੂਦ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚ ਰਹੇ ਸਨ। ਵੋਟ ਪਾਉਣ ਲਈ ਜਿੱਥੇ ਪਹਿਲੀ ਵਾਰ ਅਠਾਰਾਂ ਸਾਲ ਦੀ ਲੜਕੀ ਪਹੁੰਚੀ ਤੇ ਆਪਣੀ ਵੋਟ ਦਾ ਇਸਤੇਮਾਲ ਕੀਤਾ, ਉੱਥੇ ਹੀ ਨੱਬੇ ਸਾਲਾਂ ਦੀ ਬਜ਼ੁਰਗ ਮਾਤਾ ਵੀ ਵੋਟ ਪਾਉਣ ਲਈ ਪਹੁੰਚੀ। ਇਸ ਮੌਕੇ ਵੋਟਰਾਂ ਨੇ ਕਿਹਾ ਕਿ ਅਸੀਂ ਵਿਕਾਸ ਦੇ ਮੁੱਦੇ ਤੇ ਉਮੀਦਵਾਰਾਂ ਦੀ ਚੋਣ ਕਰ ਰਹੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਨਤੀਸ਼ਾ ਰਾਣੀ।
ਤੁਸੀਂ ਰਾਣੀ, ਤੁਸੀਂ ਫਸਟ ਟਾਈਮ ਵੋਟ ਪਾਈ?
ਹਾਂਜੀ।
ਅਹ ਕਿਸ ਮੁੱਦੇ ਨੂੰ ਲੈ ਕੇ ਤੁਸੀਂ ਵੋਟ ਕਾਸਟ ਕੀਤੀ ਹੈ? ਕਿ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਵੀ ਕੀ ਕੀ ਕੰਮ ਆਉਣ ਵਾਲੇ, ਕੀ ਸੋਚ ਕੇ ਵੋਟ ਪਾਈ ਹੈ?
ਕਿ ਕਿ ਅੱਗੇ ਵਿਕਾਸ ਹੋਵੇ,
ਲੜਕਿਆਂ ਦਾ
ਹੂੰ
ਲੜਕੀਆਂ ਦਾ ਅੱਗੇ ਕਾਲਜ ਬਣੇ ਇੱਥੇ
ਕਾਲਜ।
ਹੂੰ
ਅਤੇ ਆਪਣਾ ਘਰ ਸਾਡੇ ਬਸ।
ਕੈਂਡੀਡੇਟ ਨੂੰ ਦੇਖ ਕੇ ਵੋਟ ਕੀਤੀ ਹੈ ਜਾਂ ਤੁਸੀਂ ਜਾਂ ਪਾਰਟੀ ਨੂੰ ਦੇਖ ਕੇ ਵੋਟ ਕੀਤੀ ਹੈ? ਅਸੀਂ ਸੂਝਵਾਨ ਕੈਂਡੀਡੇਟ।
ਨਹੀਂ, ਕੈਂਡੀਡੇਟ ਨੂੰ ਦੇਖ ਕੇ ਜਿਹੜਾ ਮਤਲਬ ਕਿ ਇਹ ਕੰਮ ਕਰ ਸਕਦਾ, ਕਿਉਂਕਿ ਪਾਰਟੀ ਨਾਲ ਇਹ ਕੰਮ ਨਹੀਂ ਹੋਣਾ, ਕੈਂਡੀਡੇਟ ਨਾਲ ਕੰਮ।
ਹੂੰ। ਪੜ੍ਹਿਆ ਲਿਖਿਆ ਹੋਣਾ ਚਾਹੀਦਾ।
ਹਾਂਜੀ, ਪੜ੍ਹਿਆ ਲਿਖਿਆ ਇਮਾਨਦਾਰ ਕੈਂਡੀਡੇਟ।
ਹੋਰ ਤੁਹਾਡੇ ਅਕੋਰਡਿੰਗ ਕੀ ਕੀ ਕੁਆਲਿਟੀ ਹੋਣੀ ਚਾਹੀਦੀ ਹੈ?
ਇੱਕ ਲੀਡਰਸ਼ਿਪ ਦੀ ਕੁਆਲਿਟੀ ਜਿਹੜੀ ਮੇਨ ਮਾਇਨੇ ਰੱਖਦੀ ਹੈ ਇਸ ਚੀਜ਼ 'ਚ। ਜੇ ਇੱਕ ਇਨਸਾਨ ਲੀਡਰਸ਼ਿਪ ਦੀ ਕੁਆਲਿਟੀ ਇੰਪਰੂਵ ਕਰੂਗਾ, ਉਹ 'ਚੋਂ ਲੀਡਰਸ਼ਿਪ ਦੀ ਕੁਆਲਿਟੀ ਹੋਊਗੀ, ਤਾਂ ਹੀ ਉਹ ਵੋਟ ਦਾ ਹੱਕਦਾਰ ਹੋ ਸਕਦਾ ਮੇਰੇ ਅਕੋਰਡਿੰਗ, ਕਿਉਂਕਿ ਤਾਂ ਹੀ ਉਹ ਸਾਰੇ ਕੰਮ ਇੱਕ ਕਹਿ ਸਕਦੇ ਹਾਂ ਆਪਾਂ ਕਿ ਸਿਸਟਮੈਟਿਕ ਵੇ ਨਾਲ ਕਰ ਸਕਦਾ।
ਅਹ ਮਾਤਾ ਜੀ, ਕੀ ਨਾਮ ਆ?
ਕ੍ਰਿਸ਼ਨਾ।
ਅੱਛਾ ਜੀ, ਅਹ ਕਿੰਨੇ ਸਾਲ ਦੀ ਉਮਰ ਹੈ ਤੁਹਾਡੀ?
ਨੱਬੇ ਸਾਲ।
ਤੁਸੀਂ ਵੋਟ ਪਾਉਣ ਆਏ ਹੋਗੇ?
ਹਾਂ ਹਾਂ।
ਅਹ, ਅਹ ਕੀ ਨਾਮ ਹੈ ਜੀ?
ਰੇਨੂ।
ਜੀ ਜੀ ਤੁਹਾਡੇ ਕੌਣ ਲੱਗਦੇ?
ਇਹ ਮੇਰੀ ਮਦਰ ਇਨ ਲਾ।
ਪਤਾ ਨਹੀਂ ਲੱਗ ਅਹ ਕਿੰਨੇ ਸਾਲ ਦੇ ਹੋ ਗਏ?
ਹਾਂਜੀ। ਇਹਨਾਂ ਦੀ ਨੱਬੇ ਸਾਲ ਦੀ।
ਵੋਟ ਪਾਉਣ ਆਏ ਹੋ?
ਹਾਂਜੀ।
ਕਿਸ ਮੁੱਦੇ ਨੂੰ ਲੈ ਕੇ ਵੋਟ ਪਾ ਰਹੇ ਹੋ ਤੁਸੀਂ?
ਬਸ ਜੀ, ਵਧੀਆ ਵਿਕਾਸ ਹੋਵੇ। ਹਾਂਜੀ।
ਤੇ ਜ਼ਿਆਦਾਤਰ ਨੱਬੇ ਸਾਲ ਦੀ ਮਾਤਾ ਆਏ ਨੇ ਰਜਾਈ ਚੋਂ, ਅੱਧੇ ਲੋਕ ਤਾਂ ਮਤਲਬ ਰਜਾਈਆਂ ਨਹੀਂ ਛੱਡੀਆਂ ਹੋਣਗੀਆਂ, ਕਿਸ ਤਰ੍ਹਾਂ ਵੋਟ?
ਨਾ ਜੀ, ਸਾਡੇ ਮਾਤਾ ਸਵੇਰੇ ਚਾਰ ਵਜੇ ਉੱਠ ਕੇ ਨਹਾ ਲੈਂਦੇ ਨੇ।
ਅੱਛਾ।
ਹਾਂਜੀ, ਇਹ ਪਾਠ ਕਰ ਰਹੇ ਸੀ ਅੱਜ।
ਹਾਂ ਹਾਂ।
ਮੈਂ ਕਿਹਾ ਵੀ ਚਲੋ ਆਪਾਂ ਵੋਟ ਪਾ ਕੇ ਆਈਏ, ਤੇ ਕਹਿੰਦੇ ਚਲੋ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਹਜੇ ਘਰਾਂ 'ਤੇ ਬੈਠੇ ਨੇ, ਵੋਟ ਨਹੀਂ ਪਾਉਣ ਆਏ?
ਵੀ ਆਉਣਾ ਚਾਹੀਦਾ ਜੀ, ਟਾਈਮ ਸਿਰ ਵੋਟ ਪਾਓ ਤੇ ਆਪਣੇ ਘਰ ਦਾ। ਹਮ।
ਉਧਰ ਦੂਜੇ ਪਾਸੇ Police ਵੱਲੋਂ ਵੀ Voting ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਗਿਆਰਾਂ ਵਾਰਡਾਂ ਤੇ ਹੋਣ ਜਾ ਰਹੀਆਂ Nagar panchayat ਚੋਣਾਂ ਨੂੰ ਲੈ ਕੇ Police ਵੱਲੋਂ ਚੱਪੇ-ਚੱਪੇ ਤੇ ਤਾਇਨਾਤੀ ਕੀਤੀ ਗਈ ਹੈ ਤਾਂ ਜੋ ਲੋਕ ਆਪਣੀ ਵੋਟ ਦਾ ਇਸਤੇਮਾਲ ਬਿਨਾਂ ਕਿਸੇ ਡਰ ਭੈ ਤੋਂ ਕਰ ਸਕਣ। ਇਸ ਮੌਕੇ ਡੀਐਸਪੀ ਜਰਨੈਲ ਸਿੰਘ ਨੇ ਕਿਹਾ ਕਿ Voting ਦੌਰਾਨ ਮਾਹੌਲ ਖਰਾਬ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਭਾਦਸੋਂ ਦੇ ਵਿੱਚ ਗਿਆਰਾਂ ਵਾਰਡ ਨੇ ਜੀ ਤੇ ਤਿੰਨ ਲੋਕੇਸ਼ਨਾਂ ਨੇ ਜਿੱਥੇ ਪੋਲਿੰਗ ਹੋ ਰਹੀ ਹੈ ਤੇ ਤਿੰਨੇ ਲੋਕੇਸ਼ਨਾਂ ਦੇ ਉੱਤੇ ਅਸੀਂ ਪੂਰੀ ਫੋਰਸ ਵਗੈਰਾ ਲਗਾਈ ਹੈ ਤੇ ਪ੍ਰੋਪਰ ਜਿਹੜਾ ਹੈਗਾ ਸਾਰੀ ਫੋਰਸ ਨੂੰ ਬਰੀਫ ਵੀ ਕੀਤਾ ਗਿਆ। ਬੜੀ ਸਮੂਥ ਇਲੈਕਸ਼ਨ ਜਿਹੜੀ ਇਹ ਪ੍ਰੋਸੈਸ ਚੱਲ ਰਹੀ ਹੈ।
ਤੇ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ?
ਤਕਰੀਬਨ ਪੰਜਾਹ ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ ਜੀ ਤੇ ਪੈਟਰੋਲਿੰਗ ਪਾਰਟੀ ਵੀ ਲਾਈ ਹੈ ਤੇ ਐਸਐਚਓ ਸਾਹਿਬਾਨ ਦੀ ਵੀ ਡਿਊਟੀ ਲੱਗੀ ਹੈ, ਪ੍ਰੋਪਰ ਲੇਡੀ ਫੋਰਸ ਵੀ ਲਾਈ ਹੈ। ਬੜਾ ਸ਼ਾਂਤਮਈ ਇਲੈਕਸ਼ਨ ਦਾ ਜਿਹੜੀ ਪ੍ਰੋਸੈਸ ਚੱਲ ਰਹੀ ਹੈ।
ਇੰਸਟਰਕਸ਼ਨ ਕੀ ਕੀ ਨੇ ਦਿੱਤੀਆਂ?
ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ।
ਸੈਂਸਿਟਿਵ ਵੀ ਹੈਗਾ ਬੂਥ ਕੋਈ?
ਨਹੀਂ, ਸੈਂਸਿਟਿਵ ਕੋਈ ਨਹੀਂ ਹੈ ਜੀ, ਬਿਲਕੁਲ ਨਾਰਮਲ ਬੂਥ ਨੇ, ਪ੍ਰੋਪਰ ਜਿਹੜਾ ਹੈਗਾ ਸਾਰੇ ਹੀ ਸਮੂਥਲੀ ਚੱਲ ਰਿਹਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜੀ ਇਲੈਕਸ਼ਨ ਹੈ ਇਹ ਇੱਕ ਦਿਨ ਦੀ ਇਲੈਕਸ਼ਨ ਹੈ, ਇਹ ਇਹ ਹੋ ਜਾਣੀ ਹੈ, ਪਰ ਆਪਣਾ ਜਿਹੜਾ ਭਾਈਚਾਰਕ ਸਾਂਝ ਹੈ ਖਤਮ ਨਹੀਂ ਕਰਨੀ। ਇਲੈਕਸ਼ਨ ਦੇ ਕਿਸੇ ਤਰ੍ਹਾਂ ਦੀ ਕੋਈ ਕਲੇਸ਼ ਨਹੀਂ ਕਰਨਾ, ਭਾਈ ਸਾਂਝ ਜਿਹੜੀ ਸਾਂਝ ਬਣਾ ਕੇ ਆਪਣੀ Voting ਕਰਨੀ ਹੈ, ਕੋਈ ਹੁੱਲੜਬਾਜ਼ੀ ਨਾ ਹੋਵੇ।
ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਉਹਦੇ ਵਾਸਤੇ ਕੀ ਮਕਸਦ ਹੈ?
ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਕਾਨੂੰਨ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਵੇ ਕੋਈ ਹੱਥ 'ਚ ਲਵੇ। ਜਿਹੜਾ ਬੰਦਾ ਕਾਨੂੰਨ ਹੱਥ 'ਚ ਲਏਗਾ, ਉਹਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।
ਇਸੇ ਤਰ੍ਹਾਂ Hoshiarpur ਨਗਰ ਨਿਗਮ ਦੇ ਤਿੰਨ ਵਾਰਡਾਂ ਛੇ, ਸੱਤ ਅਤੇ ਸਤਾਈ ਦੀ ਜ਼ਿਮਨੀ ਚੋਣ ਨੂੰ ਲੈ ਕੇ ਸਵੇਰੇ ਸੱਤ ਵਜੇ ਤੋਂ Voting ਸ਼ੁਰੂ ਹੋ ਗਈ, ਜੋ ਕਿ ਸ਼ਾਮ ਚਾਰ ਵਜੇ ਤੱਕ ਚੱਲੇਗੀ। ਇਸ ਮੌਕੇ ਵੋਟ ਪਾਉਣ ਆਏ ਵੋਟਰਾਂ ਨੇ ਕਿਹਾ ਕਿ ਜੋ ਉਮੀਦਵਾਰ ਉਹਨਾਂ ਦੇ ਵਾਰਡ ਦਾ ਇਮਾਨਦਾਰੀ ਨਾਲ ਕੰਮ ਕਰਵਾ ਸਕੇ, ਉਹ ਉਸ ਉਮੀਦਵਾਰ ਨੂੰ ਆਪਣਾ ਵੋਟ ਪਾ ਰਹੇ ਹਨ।
ਉਮੀਦ ਲੈ ਕੇ ਇਸ ਵਾਰ ਵੋਟ ਪੋਲ
ਜਿਹੜਾ ਜਿਹੜਾ ਕਰਪਸ਼ਨ ਦੇ ਅਗੇਂਸਟ ਹੋਵੇ, ਇਮਾਨਦਾਰ ਹੋਵੇ, ਹਰ ਇੱਕ ਨਾਲ ਚੱਲਣ ਵਾਲਾ ਹੋਵੇ, ਠੀਕ ਹੈ ਜੀ। ਅਸੀਂ ਉਸ ਜਿਹੜਾ ਲੈ- ਜਿਹੜਾ ਬੰਦਾ ਹੈ ਉਹਨੂੰ ਪ- ਪਸੰਦ ਕਰਦੇ ਹਾਂ, ਉਹਨੂੰ ਵੋਟ ਦੇਣੀ ਪਸੰਦ ਕਰਦੇ ਹਾਂ।
ਕਿਸ ਤਰ੍ਹਾਂ ਦੀ ਡਿਵੈਲਪਮੈਂਟ ਚਾਹੁੰਦੇ ਹੋ ਆਪਣੇ ਇਲਾਕੇ?
ਡਿਵੈਲਪਮੈਂਟ 'ਚ ਜਿੱਦਾਂ ਕੋਈ ਸਾਡੇ ਕੋਈ ਵੀ ਪ੍ਰੋਬਲਮ ਆਉਂਦੀ, ਸੜਕ ਟੁੱਟੀ ਤਾਂ ਫਟਾਫਟ ਹੀ ਫੋਨ ਕੀਤਾ ਜਾਵੇ ਤਾਂ ਉਸ ਵੇਲੇ ਸਮਾਧਾਨ ਹੋ ਜਾਵੇ ਉਹਦਾ। ਕੋਈ ਪਾਣੀ ਦੀ ਪ੍ਰੋਬਲਮ ਹੈਗੀ ਆ, ਉਹ ਉਹਦੇ ਵਾਸਤੇ ਫੋਨ ਕੀਤਾ ਜਾਵੇ ਤਾਂ ਉਸ ਸਮੇਂ ਉਹਦਾ ਸਮੱਸਿਆ ਦਾ ਹੱਲ ਹੋ ਕੀਤਾ ਜਾਵੇ। ਇੱਦਾਂ ਦਾ।
ਤੁਹਾਡੇ ਇਲਾਕੇ 'ਚ ਜਿਸ ਨੂੰ ਲੈ ਕੇ ਅੱਜ ਵੋਟ ਪੋਲ ਕੀਤੀ ਹੈ?
ਹਾਂਜੀ, ਅੱਛੀ ਹੋਣੀ ਚਾਹੀਦੀ ਹੈ ਜੀ, ਤਦੇ ਵੋਟ ਪਾਈਏ ਵੀ ਸਾਰਿਆਂ ਦਾ ਭਲਾ ਹੋਵੇ, ਸਾਰੇ ਕੰਮ ਕਰਨ ਵਾਲੇ ਹੋਣ, ਆਪਣੇ ਵੋਟ ਸਾਡੀ ਵੀ ਸਫਲ ਹੋ ਜਾਵੇ ਜਿਹਨੂੰ ਪਾਈਏ ਅਸੀਂ।
ਬਹੁਤ ਅੱਛੀ ਤਿਆਰੀ ਹੈ ਔਰ ਬਹੁਤ ਅੱਛਾ ਰਿਜ਼ਲਟ ਆਏਗਾ। ਇਸ ਵਾਰਡ ਨੇ ਮੈਨੂੰ ਬੜਾ ਮਾਣ ਦਿੱਤਾ ਔਰ ਲਾਸਟ ਇਲੈਕਸ਼ਨ ਮੈਂ ਇੰਡੀਪੈਂਡੈਂਟਲੀ ਛੇ ਸੌ ਛਿਆਹਠ ਵੋਟਾਂ ਨਾਲ ਜਿੱਤਿਆ ਸੀ ਔਰ ਪਾਰਟੀ ਦੇ ਸੁਪਰੀਮੋ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਚੀਫ ਮਿਨਿਸਟਰ Punjab ਦਾ, ਕਿ ਉਹਨਾਂ ਨੇ ਸਾਡੇ ਪਰਿਵਾਰ ਦੇ ਵਿੱਚ ਟਿਕਟ ਦੇ ਕੇ ਬ੍ਰਦਰ ਨੂੰ ਖੜਾ ਕੀਤਾ ਔਰ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਰਜੇਸ਼ ਪਿਆਰ ਦਿਆਲ ਬੱਬੀ ਜੀ ਕੈਂਡੀਡੇਟ ਚਾਹੀਦੇ ਆ। ਸੋ ਮੈਨੂੰ ਉਮੀਦ ਹੈ ਇਹ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ, ਬਲਕਿ ਤਿੰਨੋਂ ਸੀਟਾਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਇਸੇ ਤਰ੍ਹਾਂ Nagar panchayat ਘੱਗਾ ਦੀਆਂ ਚੋਣਾਂ ਲਈ Voting ਦਾ ਕੰਮ ਸਵੇਰ ਤੋਂ ਜਾਰੀ ਹੈ। Voting ਨੂੰ ਲੈ ਕੇ ਵੋਟਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ।
Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਮੌਜੂਦ ਹਾਂ ਇਸ ਟਾਈਮ ਕਸਬਾ ਘੱਗਾ ਵਿਖੇ। ਕਸਬਾ ਘੱਗਾ ਦੇ ਵਿੱਚ ਨਗਰ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ। ਅ, ਭਾਰੀ ਗਿਣਤੀ ਵਿੱਚ ਵੋਟਰ ਜਿਹੜੇ ਨੇ ਉਹ ਵੋਟਾਂ ਪਾਉਣ ਨੂੰ ਅ, ਆਏ ਹੋਏ ਨੇ। ਅਸੀਂ ਦੇਖ ਤੁਸੀਂ ਸਾਹਮਣੇ ਦੇਖ ਸਕਦੇ ਹੋ, ਅ, ਭਾਰੀ ਗਿਣਤੀ ਵਿੱਚ ਵੋਟ ਵੋਟਰ ਜਿਹੜੇ ਨੇ ਉਹ ਵੋਟਾਂ ਪਾਉਣ ਨੂੰ ਆਏ ਨੇ। ਉਹਨਾਂ ਦਾ ਭਾਰੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਕੁਝ ਵੋਟਰ ਇੱਥੇ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਗੁ- ਅ, ਬੇਟੇ, ਤੁਸੀਂ ਅ, ਪਹਿਲੀ ਵਾਰ ਵੋਟ ਪਾਈ ਹੈ?
ਹਾਂਜੀ, ਮੈਂ ਪਹਿਲੀ ਵਾਰ ਵੋਟ ਪਾਈ ਹੈ ਜੀ।
ਪਹਿਲਾਂ ਤੁਹਾਡਾ ਨਾਮ ਦੱਸੋ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ ਜੀ।
ਗੱਲ ਕਰੀਏ, ਆਪਾਂ ਵੋਟ ਪਾਈ ਹੈ, ਵੋਟ ਜਦੋਂ ਪਾਈ, ਪਹਿਲੀ ਵੋਟ, ਪਹਿਲੀ ਵਾਰ ਵੋਟ ਪਾਇਆ ਅ, ਤਾਂ ਕਿਵੇਂ ਲੱਗਿਆ ਤੁਹਾਨੂੰ ਵੀ ਆਪਾਂ ਵੋਟ VOTING ਕਰਨੀ ਚਾਹੀਦੀ ਹੈ ਜ਼ਰੂਰ?
ਹਾਂਜੀ, ਸਾਨੂੰ VOTING ਕਰਨੀ ਚਾਹੀਦੀ ਹੈ, ਜਿਵੇਂ ਕਿ ਸਰਕਾਰ ਵੱਲੋਂ ਅਠਾਰਾਂ ਅਠਾਰਾਂ ਸਾਲ ਦੀ ਉਮਰ ਤੋਂ ਯੂਨੀਵਰਸਲ ਐਡਲਟ ਫਰੈਂਚਾਈਜ਼ ਵੱਲੋਂ VOTING ਦਾ ਸਿਸਟਮ ਦਿੱਤਾ ਜਾਂਦਾ ਹੈ ਅਤੇ ਸਾਨੂੰ VOTING ਕਰਨੀ ਚਾਹੀਦੀ ਹੈ। ਇਹਦੇ ਵਿੱਚ ਸਾਡੀ ਆਪਣੀ ਹੀ ਕਾਮਯਾਬੀ ਹੁੰਦੀ ਹੈ।
ਜੀ, ਅ, ਜੇ VOTING ਆਪਾਂ ਨਾ ਕਰੀਏ ਤਾਂ ਕੀ ਆਪਾਂ ਨੂੰ ਨੁਕਸਾਨ ਨੇ ਇਹਦੇ?
ਫਿਰ ਉਹਦੇ ਨਾਲ ਜਿਹੜੇ ਆਪਣੇ ਕੰਮ ਹੁੰਦੇ ਨੇਗੇ, ਉਹ ਆਪਾਂ ਨਹੀਂ ਕਰਵਾ ਸਕਦੇ, ਕਿਉਂਕਿ VOTING ਦੇ ਨਾਲ ਹੈ ਜੋ ਉਹ ਆਪਾਂ ਨੂੰ ਬਹੁਤ ਬੈਨੀਫਿਟ ਹੁੰਦੇ ਨੇ। VOTING ਦੇ ਅੰਦਰ ਆਪਾਂ ਰਹਿ ਕੇ ਆਪਣੇ ਕੰਮ ਕਰਵਾ ਸਕਦੇ।
ਅ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਵੋਟਰ ਨੇ, ਜ਼ਿਆਦਾਤਰ ਗਿਣਤੀ ਜਿਹਨਾਂ ਦੇ ਵਿੱਚ ਔਰਤਾਂ ਦੀ ਦਿਖਾਈ ਦੇ ਰਹੀ ਹੈ। ਭਾਰੀ ਗਿਣਤੀ ਵਿੱਚ ਵੋਟਰ ਜਿਹੜੇ ਨੇ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ, ਅ, ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿਸ ਤਰ੍ਹਾਂ ਲੱਗੇ ਹੋਏ ਨੇ। ਬਹੁਤ ਲੰਬੀਆਂ ਲਾਈਨਾਂ ਜਿਹੜੀਆਂ ਨੇ ਉਹ ਵੋਟਰਾਂ ਦੀਆਂ ਕਤਾਰਾਂ ਦੇ ਵਿੱਚ ਆਪਣੀ ਵਾਰੀ ਦੀ ਉਡੀਕ ਜਿਹੜੀਆਂ ਨੇ ਔਰਤਾਂ ਅ, ਵੋਟ ਪਾਉਣ ਲਈ ਕਰ ਰਹੀਆਂ ਨੇ। ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਇੱਕ ਅਪਾਹਜ ਵਿਅਕਤੀ ਨੇ ਜਾਂ ਜਿਹੜੇ ਤੁਰਨ ਤੋਂ ਅਸਮਰੱਥ ਨੇ, ਉਹ ਵੀ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ ਲਈ ਪੋਲਿੰਗ ਬੂਥ ਤੇ ਆਏ ਨੇ। ਹਾਂਜੀ, ਅ, ਕੀ ਨਾਂ ਹੈ ਤੁਹਾਡਾ?
ਜੋਗਿੰਦਰ ਸਿੰਘ ਹੈ ਜੀ।
ਕਿਹੜਾ ਵਾਰਡ ਹੈ ਤੁਹਾਡਾ?
ਦਸ ਨੰਬਰ ਵਾਰਡ ਹੈ ਜੀ।
ਜੀ, ਜਿਸ ਤਰ੍ਹਾਂ ਹੁਣ ਤੁਹਾਡੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਕਿ ਕਿਵੇਂ ਅ, ਫਿਰ ਕੀ ਸੋਚਿਆ ਵੀ ਕਿ ਵੋਟ ਜ਼ਰੂਰ ਪਾ- ਜ਼ਰੂਰੀ ਪਾਉਣੀ ਹੈ?
ਵੋਟ ਜ਼ਰੂਰੀ ਹੈ ਜੀ।
ਅੱਛਾ, ਬਾਹਲੇ ਲੋਕ ਇਹੋ ਜਿਹੇ ਨੇ ਜਿਹੜੇ ਵੋਟਾਂ ਪਾਉਣ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹੋਗੇ?
ਹਾਂ ਜੀ।
ਜਿਵੇਂ ਤੁਸੀਂ ਅਪਾਹਜ ਹੋ ਕੇ ਵੀ ਵੋਟ ਪਾਉਣ ਆਏ ਹੋ, ਤੁਸੀਂ ਅ, ਤੁਰ ਵੀ ਨਹੀਂ ਹੁੰਦਾ ਫਿਰ ਵੀ ਵੋਟ ਪਾਉਣ ਆਏ ਹੋ, ਪਰ ਬਹੁਤ ਸਾਰੇ ਲੋਕ ਨੇ ਫਿਰ ਵੋਟਾਂ ਨਹੀਂ ਪਾਉਣ ਆਉਂਦੇ।
ਕਿਵੇਂ ਜੀ? ਵੋਟਾਂ ਦਾ ਮੁੱਲ ਵੋਟਾਂ ਦਾ ਹੀ ਮੁੱਲ ਹੈ ਜੀ। ਇਸ ਕਰਕੇ ਨਾ ਆਪਾਂ ਵੱਡੇ ਵੱਡੇ ਮਿਨਿਸਟਰ ਚੁਣਦੇ ਹਾਂ ਤਾਂ ਹਾਂ, ਇਸ ਕਰਕੇ ਵੋਟ ਦਾ ਹੀ ਮੁੱਲ ਹੁੰਦਾ, ਹੋਰ ਕਾਹਦਾ ਜੀ।
ਜੀ ਹਾਂਜੀ, ਵੀ ਵੋਟਾਂ ਕਰਕੇ ਹੀ ਕੰਮ ਹੁੰਦੇ ਨੇ, ਜੇ ਵੋਟਾਂ ਨਾ ਪਾਈਏ।
ਹਾਂ ਜੀ। ਤੇ ਵੋਟਾਂ ਦਾ ਉਹਦਾ ਫਾਇਦਾ ਕੀ ਹੈ ਬਣਵਾਉਣ ਦਾ?
ਜੀ
ਵੋਟਾਂ ਬਣਵਾਉਣ ਦਾ ਫਾਇਦਾ ਕੀ ਹੈ ਜੇ ਨਹੀਂ ਪਾਉਣੀ ਪਾਉਣੀ।
ਹਾਂਜੀ ਹਾਂਜੀ, ਕੀ ਨਾਂ ਹੈ ਤੁਹਾਡਾ?
ਸ਼ਕੀਨੋ।
ਹਾਂਜੀ, ਅ, ਵੋਟ ਪਾਉਣ ਆਏ ਹੋ, ਪਹਿਲਾਂ ਵੀ ਵੋਟਾਂ ਪਾਈਆਂ ਨੇ ਜਾਂ ਅ, ਪਹਿਲੀ ਵਾਰ ਪਾ ਰਹੇ ਹੋ?
ਨਾ, ਪਹਿਲਾਂ ਵੀ ਪਾਈਆਂ ਤਿੰਨ ਚਾਰ ਗੱਲਾਂ।
ਹਾਂਜੀ, ਜਿਸ ਤਰ੍ਹਾਂ ਲੱਗਦਾ ਹੈ ਤੁਸੀਂ ਵੋਟਾਂ ਪਾਉਂਦੇ ਹੋ, ਕੋਈ ਸੁਧਾਰ ਹੁੰਦਾ ਹੈ?
ਹਾਂ, ਕੁਛ ਵੀ ਨਹੀਂ ਹੁੰਦਾ ਸਰਦਾਰ, ਕੋਈ ਵੋਟ ਪਵਾ ਕੇ ਅਗਲੇ ਗਾਂਹ ਜਾਂਦੇ ਨੇ, ਕੋਈ ਸਾਡੇ ਬਾਰੇ ਸੋਚਦੇ ਨਹੀਂ।
ਹਾਂ,
ਅਸੀਂ ਝੂਪੜਿਆਂ 'ਚ ਬੈਠੇ ਹਾਂ, ਹੋਰ ਕੋਈ ਲੈਟਰਨ ਬਾਥਰੂਮ ਵੀ ਨਹੀਂ ਹੈਗਾ ਸਾਡੇ ਤਾਂ, ਅੱਡੇ ਤੇ ਜਾਂਦੇ ਲੈਟਰਨ ਬਾਥਰੂਮ ਵੀ ਅਸੀਂ।
ਅੱਛਾ, ਹਾਂ ਜੀ। ਤੇ ਜੇ ਫ- ਫਿਰ ਤੁਸੀਂ ਇਹਨਾਂ ਨੂੰ ਕਹਿੰਦੇ ਨਹੀਂ ਜਿਹੜੇ ਜਿਹਨਾਂ ਨੂੰ ਵੋਟਾਂ ਪਾਉਂਦੇ ਹੋ?
ਬਥੇਰੇ ਕਹਿੰਦੇ ਆ, ਕੋਈ ਗੱਲ ਦੀ ਕੰਨ ਨਹੀਂ ਲਾਉਂਦੇ।
ਹਾਂ,
ਕੋਈ ਨਹੀਂ ਗੱਲ ਮੰਨਦੇ ਸਾਡੀ।
ਵੋਟ ਪਾਉਂਦੇ, ਵੋਟ ਪਵਾ ਲੈਂਦੇ ਨੇ?
ਹਾਂ, ਵੋਟ ਵੋਟ ਪਵਾ ਲੈਂਦੇ ਨੇ।
ਕੀ ਕਹਿੰਦੇ ਨੇ ਜਦੋਂ ਵੋਟਾਂ ਪਾਉਣ ਆਉਂਦੇ ਨੇ?
ਕਿ ਅਸੀਂ ਆਹ ਬਣਾ ਦਾਂਗੇ, ਆਹ ਬਣਾ ਦਾਂਗੇ, ਸਾਡੇ ਵਾਸਤੇ, ਤੁਹਾਡੇ ਵਾਸਤੇ ਆਹ ਬਣਾ ਦੇਵਾਂਗੇ।
ਜਗ੍ਹਾ ਦੇ ਦਾਂਗੇ, ਆ ਪਵਾ ਦਾਂਗੇ,
ਅੱਛਾ, ਫਿਰ
ਹੂੰ।
ਬਾਅਦ ਚ ਕੋਈ ਨਹੀਂ।
ਕੋਈ ਨਹੀਂ ਆਉਂਦਾ ਹੈਗਾ।
ਹੁਣ ਹੁਣ ਪਾਉਣ ਆਏ ਹੋ, ਹੁਣ ਕੀ ਸੋਚ ਕੇ ਆਏ ਹੋ?
ਹੁਣ ਪਾ ਦਾਂਗੇ।
ਅਸੀਂ ਤਾਂ ਇਹ ਸੋਚ ਕੇ ਆਏ ਵੀ ਚਲ ਵੋਟਾਂ ਹੁਣ ਪਾਉਣੀਆਂ ਪਾਉਣੀਆਂ ਨੇ ਜੀ।
ਜੀ।
ਹਾਂ, ਆਹੀ ਸੋਚ ਕੇ ਆਏ ਆ ਵੀ ਜੋ ਪਹਿਲਾਂ ਵੀ ਪਾਈਆਂ ਨਾ, ਵੀ ਹੁਣ ਵੀ ਪਾਇਆ ਉਹਨੇ।
ਘਰੇ ਤਾਂ ਪਈ ਵੱਧਦੀ ਨਹੀਂ ਜੀ ਹੁਣ।
ਹੋਵੇ ਘਰੇ ਪਈ ਤਾਂ ਕੋਈ ਵੱਧ ਹੀ ਨਹੀਂ ਹੈਗੀ ਵੋਟ।
ਹਾਂ,
ਹਾਂਜੀ,
ਪਾਣੀ ਤਾਂ ਹੈ ਹੀ।
ਵੋਟ ਦੀ ਵਰਤੋਂ ਕਰੋ।
ਹਾਂ।
ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਹੋਏ,
ਬਹੁਤ ਵਧੀਆ ਪ੍ਰਬੰਧ ਨੇ। ਇਲੈਕਸ਼ਨ ਜਿਹੜੀ ਪੀਸਫੁਲੀ ਚੱਲ ਰਹੀ ਹੈ ਤੇ ਇਲੈਕਸ਼ਨ ਪੀਸਫੁਲੀ ਕਰਾਵਾਂਗੇ ਅਸੀਂ।
ਕਿੰਨੇ ਕੁ ਮੁਲਾਜ਼ਮ ਨੇ ਜਿਹੜੇ ਤੈਨਾਤ ਨੇ?
ਮੇਰੇ ਨਾਲ ਜੋ ਮੈਂ ਐਸਐਚਓ ਸਦਰ ਸਮਾਣੇ ਤੋਂ ਆਇਆ, ਠੀਕ ਹੈ, ਮੇਰੇ ਨਾਲ ਵੀਹ ਮੁਲਾਜ਼ਮ ਨੇਗੇ, ਠੀਕ ਹੈ ਨਾ।
ਜੀ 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 ਹਾਂਜੀ ਇਸ
ਪੀਸਫੁਲੀ ਇਲੈਕਸ਼ਨ ਕਰਾਵਾਂਗੇ ਅਸੀਂ, ਠੀਕ ਹੈ। ਸ਼ਾਂਤਮਈ ਮ- ਵੋਟਾਂ ਮ- ਲੋਕ ਪਾ ਰਹੇ ਨੇ ਆਪਣੀ ਆਪਣੀ ਉਹਦੇ ਨਾਲ।
ਜੀ ਜੀ ਅ, ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਸੀਗਾ ਵੀ ਕੋਈ ਨਾ ਕੋਈ ਡਰਾ ਧਮਕਾ ਕੇ ਜਾਂ ਕੁਝ ਹੋਊਗਾ ਇਹੋ ਜਿਹਾ।
ਹਾਂਜੀ, ਕੋਈ ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹੋ ਜਿਹਾ ਨਾ ਹੋ- ਹੋਊਗਾ। ਬਿਲਕੁਲ ਲੋਕ ਪੀਸਫੁਲੀ ਵੋਟਾਂ ਪਾ ਰਹੇ ਨੇ ਸਾਰੇ।
ਐਸਡੀਐਮ ਸਾਹਿਬ, ਅ, ਕਿਵੇਂ ਦੇ ਪ੍ਰਬੰਧ ਨੇ, ਕਿਵੇਂ ਲੱਗ ਰਿਹਾ, ਕਿਵੇਂ Voting ਹੋ ਰਹੀ ਹੈ?
ਜੋਸ਼ ਹੈ ਜੀ ਲੋ- ਵੋਟਰਾਂ 'ਚ ਬਹੁਤ ਜੋਸ਼ ਹੈ ਤੇ ਪ੍ਰਬੰਧ ਪੂਰੇ ਨੇ।
ਜੀ,
ਬਾਕੀ ਆ ਤੁਹਾਡੇ ਸਾਹਮਣੇ ਹੀ ਹੈ। ਮੈਂ ਇਹਨਾਂ ਨੂੰ ਕਹਿ ਰਿਹਾ ਸੀ ਵੀ ਵੋਟਾਂ ਤਾਂ ਚੱਲਦੀਆਂ ਰਹਿੰਦੀਆਂ, ਭਾਈਚਾਰਾ ਜ਼ਰੂਰੀ ਹੈਗਾ। ਭਾਈਚਾਰਾ ਬਣਾ ਕੇ ਵੀ ਰੱਖਣਗੇ, ਮੈਨੂੰ ਪਤਾ ਘੱਗੇ ਦੇ ਲੋਕਾਂ ਤੇ ਵਿਸ਼ਵਾਸ ਹੈ ਮੈਨੂੰ ਜੀ, ਅੱਛੇ ਲੋਕ ਨੇ।
ਪੂਰਾ ਵਿਸ਼ਵਾਸ ਹੈ।
ਹਾਂਜੀ, ਬਿਲਕੁਲ।
ਹਾਂ, ਪ- ਪਹਿਲੀਆਂ ਵ- ਵੋਟਾਂ ਤੋਂ ਡਰੇ ਹੋਏ ਸੀ ਇਹ।
ਨਹੀਂ, ਦੇਖੋ, ਪਹਿਲਾਂ ਦਾ ਤਾਂ ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਹੁਣ ਦਾ ਕਹਿ ਸਕਦਾ ਜੀ। ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਸਾਰੇ ਨੇ।
ਅੱਛਾ, ਅ, ਕਿੰਨੇ ਕੁ, ਅ, ਜਿਹੜੇ ਪ੍ਰਸ਼ਾਸਨ ਅਧਿਕਾਰੀ ਆ, ਅ, ਕਰਮਚਾਰੀ ਨੇ ਇਹਨਾਂ ਅ, ਵੋਟਾਂ ਦੌਰਾਨ ਤੈਨਾਤ ਨੇ?
ਦੇਖੋ, ਜਿਵੇਂ ਮੈਂ ਆਰ ਓ ਆ, ਏ ਆਰ ਓ ਨੇ, ਸੈਕਟਰ ਅਫਸਰ ਨੇ ਸਾਡੇ ਛੇ, ਉਹਨਾਂ ਨਾਲ ਬਕਾਇਦਾ ਵੀਡੀਓਗ੍ਰਾਫੀ ਹੈਗੀ ਹੈ ਤੇ ਸਾਡੇ Police ਫੋਰਸ ਦੇ ਵਿੱਚ ਅ, ਜਿਹੜੇ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਾਡੇ ਐਸਆਈ ਸਾਹਿਬ ਨੇ ਤੇ ਹਰੇਕ ਬੂਥ ਤੇ ਐਡੀਸ਼ਨਲ ਫੋਰਸ ਵੀ ਮੰਗਵਾ ਲਈ ਸੀ।
ਜੀ ਹਾਂਜੀ।
ਕੱਲ ਮੈਂ ਸਾਨੂੰ ਇਹ ਲੱਗਿਆ ਸੀਗਾ ਵੀ ਥੋੜੀ ਘੱਟ ਹੈਗੀ ਹੈ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਮੈਂ ਧੰਨਵਾਦ ਵੀ ਕਰਦਾ ਵੀ ਹੋਰ ਫੋਰਸ ਭੇਜਤੀ ਡੀ ਸਾਹਿਬ ਨੇ, ਏਡੀ ਸਾਹਿਬ ਨੇ ਕਹਿ ਜਿਹੜਾ ਤਾਲਮੇਲ ਕਰਕੇ ਤੇ ਹੋਰ ਫੋਰਸ ਭੇਜੀ ਹੈ ਜੀ ਤੇ ਵਧੀਆ ਕਰਾਵਾਂ।
ਹਾਂ, ਵੋਟਰਾਂ ਨੂੰ ਕੀ ਅਪੀਲ ਹੈ ਤੁਹਾਡੀ, ਵੋਟਰਾਂ ਨੂੰ ਕੀ ਕਹਿ
ਵੀ ਸ਼ਾਂਤੀ ਬਣਾਈ ਰੱਖਣ ਜੀ, ਟਾਈਮ ਸਿਰ ਆਪਦੀ ਵੋਟ ਪਾ ਪਾ ਕੇ ਆਪਦਾ ਆਰਾਮ ਕਰਨ ਜੀ।
ਤੇ ਕੈਂਡੀਡੇਟਾਂ ਨੂੰ ਕੀ ਕਹੋਗੇ?
ਕੈਂਡੀਡੇਟਾਂ ਨੂੰ ਇਹੀ ਹੈ ਵੀ ਮਿਹਨਤ ਕਰਕੇ ਜਿੱਤਣ, ਭਾਈਚਾਰਾ ਬਣਾ ਕੇ ਰੱਖਣ ਜੀ।